ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਕੈਨੇਡਾ ਦੇ ਵਿੱਚ ਜਿੱਥੇ ਇਮੀਗ੍ਰਾਂਟਸ ਨੂੰ ਲੈ ਕੇ ਆਏ ਦਿਨ ਨਵੇਂ ਨਿਯਮ ਲਿਆਂਦੇ ਜਾ ਰਹੇ ਨੇ, ਤਾਂ ਉੱਥੇ ਹੀ ਹੁਣ ਕੈਨੇਡਾ ਦੇ ਵਿੱਚ ਸੈਟਲ ਹੋਣ ਦੇ ਚਾਹਵਾਨ ਵਿਦੇਸ਼ੀਆਂ, ਖਾਸ ਕਰਕੇ ਭਾਰਤੀਆਂ ਦੇ ਲਈ ਚੰਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ Immigration Refugees and Citizenship Canada ਦੇ ਵੱਲੋਂ, ਯਾਨੀ ਕਿ IRCC ਨੇ ਐਕਸਪ੍ਰੈਸ ਐਂਟਰੀ ਸਿਸਟਮ ਦੇ ਤਹਿਤ ਆਪਣੇ ਨਵੀਨਤਮ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਡਰਾਅ ਰਾਹੀਂ 646 ਉਮੀਦਵਾਰਾਂ ਨੂੰ ਸਥਾਈ ਨਿਵਾਸ ਯਾਨੀ ਕਿ PR ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਹੈ। ਜਿਨ੍ਹਾਂ ਨੂੰ ਸੱਦਾ ਪ੍ਰਾਪਤ ਹੁੰਦਾ ਹੈ, ਉਹ ਕਿਸੇ ਖਾਸ ਕੈਨੇਡੀਅਨ ਸੂਬੇ ਜਾਂ ਫਿਰ ਖੇਤਰ ਦੇ ਵਿੱਚ ਸੈਟਲ ਹੋਣ, ਕੰਮ ਕਰਨ ਅਤੇ ਆਪਣਾ ਭਵਿੱਖ ਬਣਾਉਣ ਦੇ ਵੱਲ ਅਗਲਾ ਕਦਮ ਚੁੱਕ ਸਕਦੇ ਨੇ। ਇਹ ਮਹੀਨੇ ਦਾ ਤੀਜਾ ਡਰਾਅ ਸੀ, ਜੋ 4 ਫਰਵਰੀ ਨੂੰ PNP ਡਰਾਅ ਤੋਂ ਬਾਅਦ, ਜਿਸ ਵਿੱਚ 455 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਸੀ ਅਤੇ 5 ਫਰਵਰੀ ਨੂੰ ਇੱਕ Canadian experience class CEC draw ਤਹਿਤ 4000 ITA ਜਾਰੀ ਕੀਤੇ ਗਏ ਸਨ। ਕੈਨੇਡਾ ਵਿੱਚ ਸੈਟਲ ਹੋਣ ਦੇ ਚਾਹਵਾਨ ਵਿਦੇਸ਼ੀ ਨਾਗਰਿਕ PNP ਰਾਹੀਂ ਸਥਾਈ ਨਿਵਾਸੀ ਦਾ ਦਰਜਾ ਹਾਸਲ ਕਰ ਸਕਦੇ ਨੇ। ਇਹ ਪ੍ਰੋਗਰਾਮ ਵਿਅਕਤੀਆਂ ਨੂੰ ਕਿਸੇ ਖਾਸ ਸੂਬੇ ਜਾਂ ਫਿਰ ਖੇਤਰ ਦੇ ਵਿੱਚ ਰਹਿਣ ਅਤੇ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ। PNP ਉਹਨਾਂ ਕਾਮਿਆਂ ਦੇ ਲਈ ਤਿਆਰ ਕੀਤਾ ਗਿਆ ਹੈ ਜਿਨ੍ਹਾਂ ਦੇ ਕੋਲ ਸੂਬੇ ਦੀ ਆਰਥਿਕਤਾ ਦੇ ਵਿੱਚ ਯੋਗਦਾਨ ਪਾਉਣ ਦੇ ਲਈ ਲੋੜੀਂਦੇ ਹੁਨਰ, ਸਿੱਖਿਆ ਅਤੇ ਕੰਮ ਦਾ ਤਜਰਬਾ ਹੈ। ਹਰੇਕ ਸੂਬਾ ਅਤੇ ਖੇਤਰ ਦੇ ਆਪਣੇ ਵੱਖ ਇਮੀਗ੍ਰੇਸ਼ਨ ਪ੍ਰੋਗਰਾਮ ਹੁੰਦੇ ਨੇ, ਜੋ ਵਿਦਿਆਰਥੀਆਂ, ਉਦਮੀਆਂ ਅਤੇ ਹੁਨਰਮੰਦ ਕਾਮਿਆਂ ਵਿਸ਼ੇਸ਼ ਸਮੂਹਾਂ ਦੇ ਲਈ ਤਿਆਰ ਕੀਤੇ ਗਏ ਨੇ। ਹਰੇਕ ਸੂਬਾ ਆਪਣੇ ਮਾਪਦੰਡ ਨਿਰਧਾਰਤ ਕਰਦਾ ਹੈ। Immigration Refugees and Citizenship Canada ਨੇ ਇੱਕ ਹੋਰ Canadian Experience Class Express Entry draw ਦਾ ਐਲਾਨ ਕਰ ਦਿੱਤਾ ਹੈ, ਜਿਸ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ 7146 ਸੱਦੇ ਭੇਜੇ ਗਏ ਨੇ। 19 ਫਰਵਰੀ ਨੂੰ IRCC ਨੇ ਫ੍ਰੈਂਚ ਸ਼੍ਰੇਣੀ ਦੇ ਲਈ 2025 ਦੇ ਪਹਿਲੇ ਸ਼੍ਰੇਣੀ ਆਧਾਰਿਤ ਸੱਦੇ ਦੌਰ ਦੇ ਵਿੱਚ ਉਮੀਦਵਾਰਾਂ ਨੂੰ 6500 ITA ਜਾਰੀ ਕੀਤੇ ਨੇ। ਇਸ ਤੋਂ ਇਲਾਵਾ 17 ਫਰਵਰੀ ਨੂੰ ਸੂਬਾਈ ਨਾਮਜ਼ਦਗੀ ਵਾਲੇ ਉਮੀਦਵਾਰਾਂ ਨੂੰ 646 ਸਥਾਈ ਨਿਵਾਸ ਦੇ ਵੀ ਸੱਦੇ ਭੇਜੇ ਗਏ ਸਨ। ਇੱਥੇ ਇਨ੍ਹਾਂ ਡਰਾਅ ਅਤੇ ਸੰਭਾਵੀ ਪ੍ਰਵਾਸੀਆਂ ਦੇ ਲਈ ਇਹਨਾਂ ਦੇ ਕੀ ਅਰਥ ਨੇ, ਇਸ ਬਾਰੇ ਇੱਕ ਡੂੰਘਾਈ ਦੇ ਨਾਲ ਵੀ ਵਿਚਾਰ ਕੀਤਾ ਗਿਆ ਹੈ। ਦਰਅਸਲ ਇਸ ਸ਼੍ਰੇਣੀ ਦੇ ਵਿੱਚ ਘੱਟ CRS score French ਭਾਸ਼ਾ ਦੀ ਮੁਹਾਰਤ ਵਾਲੇ ਵਿਅਕਤੀਆਂ ਦੇ ਲਈ ਇੱਕ ਵਾਅਦਾ ਕਰਨ ਵਾਲਾ ਸਥਾਈ ਨਿਵਾਸ ਮਾਰਗ ਦਰਸਾਉਂਦਾ ਰਹਿੰਦਾ ਹੈ। ਇਹ ਡਰਾਅ ਉਹਨਾਂ ਉਮੀਦਵਾਰਾਂ ਦੇ ਲਈ ਸੀ ਜਿਨ੍ਹਾਂ ਨੂੰ ਕੈਨੇਡੀਅਨ ਸੂਬੇ ਜਾਂ ਖੇਤਰ ਤੋਂ ਨਾਮਜ਼ਦਗੀ ਮਿਲਦੀ ਹੈ, ਜੋ ਉੱਚ CRS score ਇਹਨਾਂ ਡਰਾਅ ਦੇ ਮੁਕਾਬਲੇ ਵਾਲੇ ਸੁਭਾਅ ਨੂੰ ਦਰਸਾਉਂਦਾ ਹੈ, ਪਰ ਨਾਲ ਹੀ ਸੂਬਾਈ ਨਾਮਜ਼ਦਗੀਆਂ ਉੱਤੇ ਰੱਖੇ ਗਏ ਉੱਚ ਮੁੱਲ ਨੂੰ ਵੀ ਦਰਸਾਉਂਦਾ ਹੈ। ਐਕਸਪ੍ਰੈਸ ਐਂਟਰੀ ਸਿਸਟਮ ਕੈਨੇਡਾ ਦੇ ਵਿੱਚ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਹੁਨਰਮੰਦ ਪ੍ਰਵਾਸੀਆਂ ਦੇ ਲਈ ਹੈ। ਇਹ programme Immigration Refugees and Citizenship Canada ਦੁਆਰਾ ਚਲਾਇਆ ਜਾਂਦਾ ਹੈ। ਇਸ ਦੇ ਵਿੱਚ Federal Skilled Work Program, Canadian Experience Class, Federal Skills Trade Program ਅਤੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਸ਼ਾਮਲ ਨੇ। ਕੈਨੇਡਾ ਦੇ ਵਿੱਚ ਸੈਟਲ ਹੋਣ ਦੀ ਇੱਛਾ ਰੱਖਣ ਵਾਲੇ ਵਿਦੇਸ਼ੀ ਐਕਸਪ੍ਰੈਸ ਐਂਟਰੀ ਪ੍ਰਕਿਰਿਆ ਅਧੀਨ ਇਨ੍ਹਾਂ ਤਿੰਨ ਇਮੀਗ੍ਰੇਸ਼ਨ ਪ੍ਰੋਗਰਾਮਾਂ ਦੇ ਵਿੱਚੋਂ ਕਿਸੇ ਵਿੱਚ ਵੀ ਅਰਜ਼ੀ ਦੇ ਸਕਦੇ ਨੇ। Bureau report, channel Punjabi.